ਈਡੀ ਦਾ ਸੰਮਣ ਮੁੜ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਠੁਕਰਾ ਦਿੱਤਾ ਹੈ ਤੇ ਅੱਜ ਮੁੜ ਪੇਸ਼ ਨਹੀਂ ਹੋਣ ਜਾ ਰਹੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ। ਦੱਸ ਦਈਏ ਕਿ ਪਹਿਲਾਂ ਉਹਨਾਂ ਨੂੰ ਤਿੰਨ ਵਾਰ ਸੰਮਣ ਭੇਜਿਆ ਗਿਆ ਹੈ ਤੇ ਅੱਜ ਚੌਥਾ ਸੰਮਣ ਪੇਸ਼ ਹੋਣ ਦੇ ਹੁਕਮ ਈਡੀ ਦੇ ਵੱਲੋਂ ਦਿੱਤੇ ਗਏ ਸੀ ਤੇ 18 ਜਨਵਰੀ ਨੂੰ ਪੇਸ਼ ਹੋਣ ਦੇ ਹੁਕਮ ਈਡੀ ਨੇ ਦਿੱਤੇ ਸੀ ਤੇ ਜਿਸ ਤੋਂ ਬਾਅਦ ਲਗਾਤਾਰ ਪੁੱਛ ਪੜਤਾਲ ਕਰਨ ਦੇ ਲਈ ਉਹਨਾਂ ਨੂੰ ਸੱਦਿਆ ਗਿਆ ਸੀ, ਪਰੰਤੂ ਉਹਨਾਂ ਨੇ ਚੌਥਾ ਸੱਦਾ ਵੀ ਈਡੀ ਦਾ ਇਗਨੋਰ ਕਰ ਦਿੱਤਾ ਹੈ ਤੇ ਉਹਨਾਂ ਨੇ ਜਿਹੜਾ ਸੱਦੇ ਨੂੰ ਠੁਕਰਾਇਆ ਹੈ ਤੇ ਜਿਸ ਤੋਂ ਬਾਅਦ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਅੱਜ ਮੁੜ ਤੋਂ ਪੇਸ਼ ਨਹੀਂ ਹੋਣਗੇ। ਤੇ ਦੱਸਿਆ ਜਾ ਰਿਹਾ ਹੈ ਕਿ ਦਿੱਲੀ ਦੇ ਮੁੱਖ ਮੰਤਰੀ ਅੱਜ ਮੁੱਖ ਮੰਤਰੀ ਭਗਵੰਤ ਮਾਨ ਨਾਲ ਗੋਆ ਜਾਣਗੇ ਤੇ ਜਿਸ ਤੋਂ ਬਾਅਦ ਉਹ ਅੱਜ ਪੇਸ਼ ਨਹੀਂ ਹੋਣਗੇ। ਤੇ ਪਹਿਲਾਂ ਉਹਨਾਂ ਨੂੰ ਤਿੰਨ ਵਾਰ ਸੰਮਣ ਭੇਜਿਆ ਗਿਆ ਤੇ ਚੌਥਾ ਸੰਮਣ ਵੀ ਭੇਜਿਆ ਗਿਆ ਤੇ ਜਿਸ ਤੋਂ ਬਾਅਦ 18 ਜਨਵਰੀ ਨੂੰ ਪੇਸ਼ ਹੋਣ ਦੇ ਹੁਕਮ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਦਿੱਤੇ ਗਏ ਤੇ ਉਹਨਾਂ ਨੇ ਪਹਿਲਾਂ ਤਿੰਨ ਸੰਮਣ ਠੁਕਰਾ ਦਿੱਤੇ ਅਤੇ ਚੌਥਾ ਸੰਮਣ ਵੀ ਉਹਨਾਂ ਦੇ ਵੱਲੋਂ ਠੁਕਰਾਇਆ ਗਿਆ ਹੈ। ਹੁਣ ਪਹਿਲਾਂ ਉਹਨਾਂ ਦੇ ਵੱਲੋਂ ਤਿੰਨ ਸੰਮਣ ਭੇਜਣ ਤੇ ਗੱਲ ਇਹ ਕਹੀ ਗਈ ਸੀ ਕਿ ਇਹ ਜਿਹੜੇ ਸੰਮਣ ਨੇ ਗੈਰ ਕਾਨੂੰਨੀ, ਮੈਨੂੰ ਚੋਣਾਂ ਤੋਂ ਪ੍ਰਚਾਰ ਕਰਨ ਦੇ ਲਈ ਰੋਕਿਆ ਜਾ ਰਿਹਾ ਹੈ, ਪਰੰਤੂ ਮੈਂ ਦਬਣ ਦਬਾਉਣ ਵਾਲਾ ਨਹੀਂ ਆ ਤੇ ਜੇਕਰ ਮੇਰੀ ਗ੍ਰਿਫਤਾਰੀ ਕਰਨੀ ਹੈ ਤਾਂ ਕਰ ਲਓ, ਮੈਂ ਪੂਰਾ ਇਮਾਨਦਾਰ ਤੇ ਕੱਟੜ ਵਿਅਕਤੀ ਆ ਤੇ ਪਰੰਤੂ ਮੈਂ ਅਜਿਹੇ ਕੋਈ ਵੀ ਪੂਰਾ ਇਸ ਮਾਮਲੇ ਦੇ ਵਿੱਚ ਬਿਲਕੁਲ ਵੀ ਅਜਿਹੇ ਕੰਮ ਨਹੀਂ ਕੀਤੇ ਤੇ ਮੈਂ ਪੂਰਾ ਇਮਾਨਦਾਰ ਹਾਂ। ਅਜਿਹੇ ਜਿਹੜੇ ਬਿਆਨ ਉਹ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ ਵੱਲੋਂ ਦਿੱਤੇ ਗਏ ਸੀ ਤੇ ਉੱਥੇ ਹੀ ਈਡੀ ਨੇ ਤਿੰਨ ਸੰਮਣ ਭੇਜੇ ਤੇ ਦਿੱਲੀ ਸ਼ਰਾਬ ਘੁਟਾਲੇ ਮਾਮਲੇ ਦੇ ਵਿੱਚ ਉਹਨਾਂ ਤੋਂ ਪੁੱਛ ਪੜਤਾਲ ਦੇ ਲਈ ਚੌਥਾ ਸੰਮਣ ਈਡੀ ਨੇ ਫਿਰ ਤੋਂ ਦਿੱਤਾ ਤੇ ਜਿਸ ਤੋਂ ਬਾਅਦ 18 ਜਨਵਰੀ ਨੂੰ ਪੇਸ਼ ਹੋਣ ਦੇ ਹੁਕਮ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਦਿੱਤੇ ਗਏ। ਤੇ ਅੱਜ ਦੱਸਿਆ ਜਾ ਰਿਹਾ ਹੈ ਕਿ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ ਵੱਲੋਂ ਚੌਥਾ ਸੰਮਣ ਵੀ ਠੁਕਰਾ ਦਿੱਤਾ ਹੈ ਤੇ ਅੱਜ ਮੁੜ ਤੋਂ ਪੇਸ਼ ਨਹੀਂ ਹੋਣਗੇ। ਈਡੀ ਦਾ ਸੰਮਣ ਮੁੜ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਠੁਕਰਾ ਦਿੱਤਾ ਹੈ ਤੇ ਅੱਜ ਮੁੜ ਪੇਸ਼ ਨਹੀਂ ਹੋਣ ਜਾ ਰਹੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ। ਦੱਸ ਦਈਏ ਕਿ ਪਹਿਲਾਂ ਉਹਨਾਂ ਨੂੰ ਤਿੰਨ ਵਾਰ ਸੰਮਣ ਭੇਜਿਆ ਗਿਆ ਹੈ ਤੇ ਅੱਜ ਚੌਥਾ ਸੰਮਣ ਪੇਸ਼ ਹੋਣ ਦੇ ਹੁਕਮ ਈਡੀ ਦੇ ਵੱਲੋਂ ਦਿੱਤੇ ਗਏ ਸੀ ਤੇ 18 ਜਨਵਰੀ ਨੂੰ ਪੇਸ਼ ਹੋਣ ਦੇ ਹੁਕਮ ਈਡੀ ਨੇ ਦਿੱਤੇ ਸੀ ਤੇ ਜਿਸ ਤੋਂ ਬਾਅਦ ਲਗਾਤਾਰ ਪੁੱਛ ਪੜਤਾਲ ਕਰਨ ਦੇ ਲਈ ਉਹਨਾਂ ਨੂੰ ਸੱਦਿਆ ਗਿਆ ਸੀ, ਪਰੰਤੂ ਉਹਨਾਂ ਨੇ ਚੌਥਾ ਸੱਦਾ ਵੀ ਈਡੀ ਦਾ ਇਗਨੋਰ ਕਰ ਦਿੱਤਾ ਹੈ ਤੇ ਉਹਨਾਂ ਨੇ ਜਿਹੜਾ ਸੱਦੇ ਨੂੰ ਠੁਕਰਾਇਆ ਹੈ ਤੇ ਜਿਸ ਤੋਂ ਬਾਅਦ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਅੱਜ ਮੁੜ ਤੋਂ ਪੇਸ਼ ਨਹੀਂ ਹੋਣਗੇ। ਤੇ ਦੱਸਿਆ ਜਾ ਰਿਹਾ ਹੈ ਕਿ ਦਿੱਲੀ ਦੇ ਮੁੱਖ ਮੰਤਰੀ ਅੱਜ ਮੁੱਖ ਮੰਤਰੀ ਭਗਵੰਤ ਮਾਨ ਨਾਲ ਗੋਆ ਜਾਣਗੇ ਤੇ ਜਿਸ ਤੋਂ ਬਾਅਦ ਉਹ ਅੱਜ ਪੇਸ਼ ਨਹੀਂ ਹੋਣਗੇ। ਤੇ ਪਹਿਲਾਂ ਉਹਨਾਂ ਨੂੰ ਤਿੰਨ ਵਾਰ ਸੰਮਣ ਭੇਜਿਆ ਗਿਆ ਤੇ ਚੌਥਾ ਸੰਮਣ ਵੀ ਭੇਜਿਆ ਗਿਆ ਤੇ ਜਿਸ ਤੋਂ ਬਾਅਦ 18 ਜਨਵਰੀ ਨੂੰ ਪੇਸ਼ ਹੋਣ ਦੇ ਹੁਕਮ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਦਿੱਤੇ ਗਏ ਤੇ ਉਹਨਾਂ ਨੇ ਪਹਿਲਾਂ ਤਿੰਨ ਸੰਮਣ ਠੁਕਰਾ ਦਿੱਤੇ ਅਤੇ ਚੌਥਾ ਸੰਮਣ ਵੀ ਉਹਨਾਂ ਦੇ ਵੱਲੋਂ ਠੁਕਰਾਇਆ ਗਿਆ ਹੈ। ਹੁਣ ਪਹਿਲਾਂ ਉਹਨਾਂ ਦੇ ਵੱਲੋਂ ਤਿੰਨ ਸੰਮਣ ਭੇਜਣ ਤੇ ਗੱਲ ਇਹ ਕਹੀ ਗਈ ਸੀ ਕਿ ਇਹ ਜਿਹੜੇ ਸੰਮਣ ਨੇ ਗੈਰ ਕਾਨੂੰਨੀ, ਮੈਨੂੰ ਚੋਣਾਂ ਤੋਂ ਪ੍ਰਚਾਰ ਕਰਨ ਦੇ ਲਈ ਰੋਕਿਆ ਜਾ ਰਿਹਾ ਹੈ, ਪਰੰਤੂ ਮੈਂ ਦਬਣ ਦਬਾਉਣ ਵਾਲਾ ਨਹੀਂ ਆ ਤੇ ਜੇਕਰ ਮੇਰੀ ਗ੍ਰਿਫਤਾਰੀ ਕਰਨੀ ਹੈ ਤਾਂ ਕਰ ਲਓ, ਮੈਂ ਪੂਰਾ ਇਮਾਨਦਾਰ ਤੇ ਕੱਟੜ ਵਿਅਕਤੀ ਹਾਂ ਤੇ ਪਰੰਤੂ ਮੈਂ ਅਜਿਹੇ ਕੋਈ ਵੀ ਪੂਰਾ ਇਸ ਮਾਮਲੇ ਦੇ ਵਿੱਚ ਬਿਲਕੁਲ ਵੀ ਅਜਿਹੇ ਕੰਮ ਨਹੀਂ ਕੀਤੇ ਤੇ ਮੈਂ ਪੂਰਾ ਇਮਾਨਦਾਰ ਹਾਂ। ਅਜਿਹੇ ਜਿਹੜੇ ਬਿਆਨ ਉਹ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ ਵੱਲੋਂ ਦਿੱਤੇ ਗਏ ਸੀ ਤੇ ਉੱਥੇ ਹੀ ਈਡੀ ਨੇ ਤਿੰਨ ਸੰਮਣ ਭੇਜੇ ਤੇ ਦਿੱਲੀ ਸ਼ਰਾਬ ਘੁਟਾਲੇ ਮਾਮਲੇ ਦੇ ਵਿੱਚ ਉਹਨਾਂ ਤੋਂ ਪੁੱਛ ਪੜਤਾਲ ਦੇ ਲਈ ਚੌਥਾ ਸੰਮਣ ਈਡੀ ਨੇ ਫਿਰ ਤੋਂ ਦਿੱਤਾ ਤੇ ਜਿਸ ਤੋਂ ਬਾਅਦ 18 ਜਨਵਰੀ ਨੂੰ ਪੇਸ਼ ਹੋਣ ਦੇ ਹੁਕਮ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਦਿੱਤੇ ਗਏ। ਤੇ ਅੱਜ ਦੱਸਿਆ ਜਾ ਰਿਹਾ ਹੈ ਕਿ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ ਵੱਲੋਂ ਚੌਥਾ ਸੰਮਣ ਵੀ ਠੁਕਰਾ ਦਿੱਤਾ ਹੈ ਤੇ ਅੱਜ ਮੁੜ ਤੋਂ ਪੇਸ਼ ਨਹੀਂ ਹੋਣਗੇ।